ਤੁਸੀਂ ਵੇਖ ਰਹੇ ਹੋ E T V Bharat, ਮੈਂ ਤੁਹਾਡੇ ਨਾਲ ਮੱਖਣ ਸਿੰਘ ਲੌਂਗੋਵਾਲ। ਅੱਜ ਦੇ ਸਮੇਂ 'ਚ ਸਮਾਰਟਫੋਨ ਹਰ ਕਿਸੇ ਦੀ ਜ਼ਰੂਰਤ ਬਣ ਗਿਆ। ਅੱਜ ਕੱਲ੍ਹ ਦਫ਼ਤਰੀ ਕੰਮ ਤੋਂ ਲੈ ਕੇ ਸ਼ਾਪਿੰਗ ਅਤੇ ਬੈਂਕਿੰਗ ਤੱਕ ਦੇ ਕੰਮ ਮੋਬਾਈਲ ਰਾਹੀਂ ਕੀਤੇ ਜਾਂਦੇ ਨੇ। ਅਜਿਹੇ 'ਚ ਜੇਕਰ ਤੁਹਾਡੇ ਕੋਲ ਸਮਾਰਟਫੋਨ ਨਹੀਂ ਹੈ ਤਾਂ ਤੁਹਾਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹੀ ਕਾਰਨ ਹੈ ਕਿ ਲੋਕ ਹਰ ਸਮੇਂ ਆਪਣਾ ਮੋਬਾਈਲ ਨਾਲ ਰੱਖਦੇ ਨੇ, ਹਾਲਾਂਕਿ ਇਹ ਤੁਹਾਡੇ ਲਈ ਨੁਕਸਾਨਦੇਹ ਵੀ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਸਮਾਰਟਫੋਨ ਤੋਂ ਰੇਡੀਏਸ਼ਨ ਨਿਕਲਦੀ ਹੈ। ਇਸ ਰੇਡੀਏਸ਼ਨ ਕਾਰਨ ਤੁਹਾਨੂੰ ਕਈ ਗੰਭੀਰ ਬਿਮਾਰੀਆਂ ਹੋ ਸਕਦੀਆਂ ਨੇ। ਇੰਨਾ ਹੀ ਨਹੀਂ, ਜੋ ਲੋਕ ਹਰ ਸਮੇਂ ਆਪਣਾ ਮੋਬਾਈਲ ਨਾਲ ਰੱਖਦੇ ਨੇ, ਉਹਨਾਂ ਦੀ ਮਾਨਸਿਕ ਸਿਹਤ ਤੇ ਵੀ ਇਸ ਦਾ ਬੁਰਾ ਪ੍ਰਭਾਵ ਪੈਂਦਾ ਹੈ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਕੁਝ ਲੋਕ ਆਪਣੇ ਮੋਬਾਈਲ ਨੂੰ ਹਰ ਸਮੇਂ ਪੈਂਟ ਦੀ ਜੇਬ 'ਚ ਰੱਖਦੇ ਨੇ, ਪਰ ਮੋਬਾਈਲ ਨੂੰ ਜ਼ਿਆਦਾ ਦੇਰ ਤੱਕ ਪੈਂਟ ਦੀ ਜੇਬ 'ਚ ਰੱਖਣਾ ਵੀ ਖਤਰੇ ਤੋਂ ਖਾਲੀ ਨਹੀਂ ਹੈ। ਇਸ ਸੰਬੰਧੀ ਡਾਕਟਰ ਰੂਪਾਲੀ ਜੈਨ ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
मोबाइल फ़ोन से निकलने वाले रेडिएशन मेल और फीमेल के रिप्रोडक्टिव ऑर्गन्स पर बुरा प्रभाव डालते हैं, ऐसा अभी जो हालिया स्टडीज़ हुई हैं उनमें पता चला है। क्योंकि जो रिप्रोडक्टिव ऑर्गन्स होते हैं, जो मेल में टेस्टीज़ हैं या फीमेल में ओवरी हैं, वो बहुत सेंसिटिव ऑर्गन्स होते हैं और अगर मोबाइल का रेडिएशन उन पे जाता है तो ऑब्वियसली टेस्टीज से स्पर्म जनरेशन कम हो जाता है या फिर उसकी क्वालिटी कहीं ना कहीं प्रभावित होती है। इसी प्रकार ओवरी से निकलने वाले ओवम की क्वालिटी में इफेक्ट आता है, जिसकी वजह से इनफर्टिलिटी केसेस बढ़ते जा रहे हैं। ऐसा जैसे जैसे मोबाइल का यूज़ बढ़ने लगा है, उसके साथ साथ ऐसे नई नई स्टडीज़ में हमें पता चल रहा है। हालांकि कंफर्मेटरी अभी कुछ भी नहीं कहा जा सकता है, फिर भी हम एहतियात के तौर पर ऐसा मैं अपने सलाह देना चाहूँगी कि मोबाइल का प्रयोग कम से कम करें और अगर बहुत ही ज़रूरी है तो कोशिश करें कि ज़्यादा मात्रा में और टेक्स्ट मैसेज करें, कॉल वगैरह कम करें, थोड़ा सा एक टाइम निश्चित कर लें कि इसी टाइम पर हम मोबाइल में ये सब मतलब व्हाट्सएप या जो भी ग्रुप्स या ऐप्स आप चलाते हैं वो कम से कम जितना कर पाएँ आप वो करें, है ना। Thank you.
ਤਾਂ ਤੁਸੀਂ ਸਮਝ ਲਿਆ ਹੋਵੇਗਾ ਕਿ ਮੋਬਾਈਲ ਨੂੰ ਜ਼ਿਆਦਾ ਸਮਾਂ ਜੇਬ ਵਿੱਚ ਰੱਖਣਾ ਕਿੰਨਾ ਖਤਰਨਾਕ ਹੈ। ਕੈਂਸਰ ਦਾ ਕਾਰਨ ਬਣ ਸਕਦੀ ਹੈ ਮੋਬਾਈਲ। ਤੁਹਾਨੂੰ ਦੱਸ ਦਈਏ ਕਿ ਮੋਬਾਈਲ ਨੂੰ ਆਪਣੀ ਪੈਂਟ ਦੀ ਜੇਬ 'ਚ ਰੱਖਣ ਨਾਲ ਇਸ ਤੋਂ ਨਿਕਲਣ ਵਾਲੀ ਰੇਡੀਏਸ਼ਨ ਤੁਹਾਨੂੰ ਕਈ ਗੰਭੀਰ ਬਿਮਾਰੀਆਂ ਵੱਲ ਲੈ ਜਾਂਦੀ ਹੈ। ਅਜਿਹੇ ਲੋਕਾਂ ਨੂੰ ਰੇਡੀਏਸ਼ਨ ਕਾਰਨ ਹੋਣ ਵਾਲੀਆਂ ਸਮੱਸਿਆਵਾਂ ਦਾ ਖਤਰਾ ਦਸ ਗੁਣਾ ਜ਼ਿਆਦਾ ਹੁੰਦਾ ਹੈ। ਮੋਬਾਈਲ ਫੋਨ ਦੀ ਰੇਡੀਏਸ਼ਨ ਕਾਰਨ ਤੁਹਾਨੂੰ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਜ਼ਿਆਦਾ ਸਮਾਂ ਮੋਬਾਈਲ ਜੇਬ 'ਚ ਰੱਖਣ ਨਾਲ ਚਮੜੀ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਨੇ।
ਜੋ ਲੋਕ ਆਪਣੇ ਮੋਬਾਈਲ ਨੂੰ ਪੈਂਟ ਵਿੱਚ ਲੈ ਕੇ ਚੱਲਦੇ ਨੇ, ਉਹਨਾਂ ਨੂੰ ਇਸ ਦੇ ਰੇਡੀਏਸ਼ਨ ਕਾਰਨ ਗੰਭੀਰ ਚਮੜੀ ਦੀਆਂ ਸਮੱਸਿਆਵਾਂ ਦਾ ਖਤਰਾ ਵੱਧ ਜਾਂਦਾ ਹੈ। ਇੰਨਾ ਹੀ ਨਹੀਂ, ਮੋਬਾਈਲ ਤੋਂ ਨਿਕਲਣ ਵਾਲੀ ਰੇਡੀਏਸ਼ਨ ਤੁਹਾਡੀਆਂ ਹੱਡੀਆਂ ਨੂੰ ਵੀ ਕਮਜ਼ੋਰ ਕਰ ਸਕਦੀ ਹੈ। ਮੋਬਾਈਲ ਜੇਬ 'ਚ ਰੱਖਣ ਨਾਲ ਸ਼ੁਕਰਾਣੂਆਂ ਦੀ ਗੁਣਵੱਤਾ ਵਿਗੜ ਸਕਦੀ ਹੈ। ਇੰਨਾ ਹੀ ਨਹੀਂ, ਕਈ ਖੋਜਾਂ ਅਤੇ ਅਧਿਐਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਮੋਬਾਈਲ ਤੋਂ ਨਿਕਲਣ ਵਾਲੀ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨ ਤੁਹਾਡੀ ਜਣਨ ਸ਼ਕਤੀ ਨੂੰ ਵੀ ਪ੍ਰਭਾਵਿਤ ਕਰਦੀ ਹੈ। ਇਸ ਕਾਰਨ ਸ਼ੁਕਰਾਣੂਆਂ ਦੀ ਗੁਣਵੱਤਾ ਵਿਗੜ ਜਾਂਦੀ ਹੈ ਅਤੇ ਨਪੁੰਸਕਤਾ ਆ ਸਕਦੀ ਹੈ। ਅਜਿਹੇ 'ਚ ਜੇਕਰ ਤੁਸੀਂ ਵੀ ਆਪਣਾ ਮੋਬਾਈਲ ਜੇਬ 'ਚ ਰੱਖਦੇ ਹੋ ਤਾਂ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਧੰਨਵਾਦ।